ਸੰਗਰੂਰ ਦਾ ਥੋੜਾ ਜਿਹਾ ਹੱਕ ਬਣਦਾ ਪਹਿਲਾਂ, ਕਿਉਂਕਿ ਇਹ ਮੋਹਰ ਸੰਗਰੂਰ ਵਾਲਿਆਂ ਨੇ ਕੱਢੀ ਹੋਈ ਹੈ, ਤੇ ਭਾਵੇਂ ਉਹ ਦੋ ਹਜ਼ਾਰ ਚੌਦਾਂ ਵਾਲੀ ਹੋਵੇ, ਭਾਵੇਂ ਉਹ ਸਤਾਰਾਂ ਵਾਲੀ ਹੋਵੇ, ਭਾਵੇਂ ਉੱਨੀ ਵਾਲੀ ਹੋਵੇ, ਭਾਵੇਂ ਬਾਈ ਵਾਲੀ ਹੋਵੇ, ਸੋ ਚੌਵੀ ਵਾਲੀ ਵੀ, ਤੁਸੀਂ ਤੁਹਾਡੇ ਪਿਆਰ ਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ। ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਤੇ ਸੜਕਾਂ ਨੂੰ ਸਾਫ਼ ਕਰਨ ਵਾਲੀਆਂ ਦੋ ਸੌ ਛੱਤੀ ਦੋ ਸੌ ਸੋਲਾਂ ਮਸ਼ੀਨਾਂ ਜਿਹੜੀਆਂ ਸੰਗਰੂਰ ਨੂੰ ਅੱਜ ਭੇਟ ਕੀਤੀਆਂ ਨੇ। ਟੋਟਲ ਅਸੀਂ ਸੱਤ ਸੌ ਤੀਹ ਮਸ਼ੀਨਾਂ ਖਰੀਦੀਆਂ ਹੁਣ ਤੱਕ, ਚਾਲੀ ਕਰੋੜ ਦੇ ਲਗਭਗ ਬਜਟ ਹੈ। ਇਹਦੇ 'ਚ ਛੋਟੀਆਂ ਵੀ ਨੇ ਗਲੀਆਂ 'ਚ ਜਾਣ ਵਾਲੀਆਂ ਮਸ਼ੀਨਾਂ ਤੇ ਵੱਡੇ ਟਰੱਕ ਵੀ ਨੇ, ਜਿਹਨੂੰ ਆਪਾਂ ਸੁਪਰ ਸਕਸ਼ਨ ਮਸ਼ੀਨਾਂ ਕਹਿੰਦੇ ਆ। ਇਹ ਕਲਸਟਰ ਜਿਹੜਾ ਸੰਗਰੂਰ ਨੂੰ ਬਣਾਤਾ ਹੈੱਡ ਆਫਿਸ, ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਵੀ ਜੇ ਲੋੜ ਹੋਊਗੀ ਤਾਂ ਇੱਥੋਂ ਜਾ ਕੇ ਉਹਨਾਂ ਦਾ ਸੀਵਰੇਜ ਦਾ ਇੱਕ ਦਿਨ ਦਾ ਜਾਂ ਦੋ ਦਿਨ ਦਾ ਕੰਮ ਕਰਕੇ ਵਾਪਸ ਫੇਰ ਇੱਥੇ ਆ ਜਾ ਕਰਨਗੀਆਂ। ਤੇ ਨਾਲ ਟੈਕਨੀਕਲ ਸਟਾਫ ਵੀ ਦੋ ਸਾਲ ਵਾਸਤੇ ਉਹਨਾਂ ਕੰਪਨੀਆਂ ਨੇ ਭੇਜਿਆ ਕਿ ਟੈਕਨੀਕਲੀ ਕਿਵੇਂ ਚਲਾਉਣੀਆਂ ਨੇ। ਅਸੀਂ ਸਾਰਾ ਉਹਨਾਂ ਨਾਲ ਐਗਰੀਮੈਂਟ 'ਚ ਇਹ ਕੀਤਾ ਉਹਨਾਂ ਨਾਲ। ਸੋ ਹੁਣ ਇਹ ਸ਼ਹਿਰਾਂ ਦੀ ਸਫਾਈ ਜਿਹੜੀ ਹੈ ਬੜੀ ਦੇਰ ਤੋਂ ਇੱਕ ਨਸੂਰ ਬਣੀ ਪਈ ਹੈ। ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ, ਮਤਲਬ ਆਬਾਦੀ ਵਧਣ ਦੇ ਨਾਲ ਨਾਲ, ਕਲੋਨੀਆਂ ਵਧਣ ਦੇ ਨਾਲ ਨਾਲ ਗੰਦਗੀ ਵੀ ਵੱਧ ਰਹੀ ਹੈ। ਲਿਫਾਫੇ ਜਗ੍ਹਾ ਜਗ੍ਹਾ ਪਏ ਨੇ, ਪਲਾਸਟਿਕ ਦੇ ਲਿਫਾਫੇ ਜਾਂ ਸੀਵਰੇਜ ਕਿਤੋਂ ਸਟੱਕ ਹੋ ਗਿਆ। ਉਹਦੇ ਵਾਸਤੇ ਪਹਿਲਾਂ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ ਉਹ ਵਿੱਚ ਵੜ ਕੇ ਸੀਵਰੇਜ ਦੇ ਮੇਨ ਹੋਲ ਨੂੰ ਖੋਲ੍ਹ ਕੇ ਉਹ ਸਫਾਈਆਂ ਕਰਦੇ ਸੀ। ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ, ਅੰਦਰ ਗੈਸ ਬਣ ਜਾਂਦੀ ਹੈ, ਮੌਤਾਂ ਵੀ ਬਹੁਤ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਹਿਣਗੇ ਉਹੀ, ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ, ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ। ਹੁਣ ਉਹ ਬਾਹਰ ਖੜੇ ਹੋ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕੀਤਾ ਜਾਊਗਾ। ਇਹ ਪ੍ਰੋਜੈਕਟ ਜਿਹੜਾ ਇਹਦੇ 'ਚ ਪੰਪਿੰਗ ਸੈੱਟ ਵੀ ਨੇ, ਸੀਵਰ ਇਨਸਪੈਕਸ਼ਨ ਕੈਮਰਾਜ਼ ਵੀ ਨੇ। ਅੰਦਰ ਕੈਮਰਾ ਲਾ ਕੇ ਪਤਾ ਲੱਗ ਜੂਗਾ ਕਿੱਥੋਂ ਸਟਕ ਹੋਇਆ ਹੋਇਆ ਪਾਣੀ ਕਿੱਥੇ ਕੀ, latest cameras. Jetting cum suction machine ਹੈ, ਮਾਊਸ ਜੈਟਰ ਮਸ਼ੀਨ ਨੇ, ਈ ਰਿਕਸ਼ਾ ਮਾਊਂਟਡ ਜਿਹੜਾ ਉਹ ਵੀ ਮਸ਼ੀਨ ਹੈਗੀ ਹੈ ਈ ਰਿਕਸ਼ੇ ਨਾਲ ਜਿਹੜੀ ਚੱਲਦੀ ਹੈ, ਤੇ ਗ੍ਰੈਬ ਬਕੇਟ ਮਸ਼ੀਨਾਂ ਨੇ ਵੱਡੀਆਂ। ਸੋ ਗੱਡੀਆਂ ਨੂੰ ਹਰੀ ਝੰਡੀ ਦੇਤੀ ਹੈ ਤੇ ਇਸ ਕਲਸਟਰ, ਸੰਗਰੂਰ ਦੇ ਕਲਸਟਰ ਨੂੰ ਪਹਿਲਾ ਜਿਹੜਾ ਖੇਪ ਜਿਹੜੀ ਹੈ ਉਹ ਮਿਲ ਗਈ ਹੈ। ਬਾਕੀ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਹੋਰ ਨੇ, ਉਹਨਾਂ ਦੇ ਵਿੱਚ ਵੀ ਬਾਰ-ਬਾਰ ਜਾ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਉਦਘਾਟਨ ਤੇ ਲੋਕਾਂ ਨੂੰ ਫੈਸਿਲਿਟੀਆਂ ਦੇਵਾਂਗੇ, ਕਿਉਂਕਿ ਸੰਗਰੂਰ ਦਾ ਥੋੜ੍ਹਾ ਜਿਹਾ ਹੱਕ ਬਣਦਾ ਪਹਿਲਾਂ, ਕਿਉਂਕਿ ਇਹ ਮੋਹਰ ਸੰਗਰੂਰ ਵਾਲਿਆਂ ਨੇ ਕੱਢੀ ਹੋਈ ਹੈ। ਤੇ ਭਾਵੇਂ ਉਹ ਦੋ ਹਜ਼ਾਰ ਚੌਦਾਂ ਵਾਲੀ ਹੋਵੇ, ਭਾਵੇਂ ਉਹ ਸਤਾਰਾਂ ਵਾਲੀ ਹੋਵੇ, ਭਾਵੇਂ ਉੱਨੀ ਵਾਲੀ ਹੋਵੇ, ਭਾਵੇਂ ਬਾਈ ਵਾਲੀ ਹੋਵੇ, ਸੋ ਚੌਵੀ ਵਾਲੀ ਵੀ, ਤੁਸੀਂ ਤੁਹਾਡੇ ਪਿਆਰ ਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ।